ਇੱਕ ਵਾਰੀ ਇੱਕ ਇਨਸਾਨ ਹੈ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਅਤੇ ਉੱਥੇ ਉਹ ਵਾਰ-ਵਾਰ ਅਰਦਾਸਾਂ ਕਰਦਾ, ਜੋ ਵੀ ਆਪਦੇ ਕੰਮ ਲਈ ਜਾਂਦਾ, ਪਰ ਉਹਦਾ ਕੰਮ ਪੂਰਾ ਨਹੀਂ ਹੁੰਦਾ। ਉਹ ਇੱਕ ਦਿਨ ਕਿਸੇ ਸੰਨਿਆਸੀ ਨੂੰ ਪੁੱਛਦਾ, ਕਹਿੰਦਾ ਜੀ ਕੀ ਗੱਲ ਆ, ਮੈਂ ਬੜੀ ਮੱਥਾ ਟੇਕਦਾ, ਬੜਾ ਮੈਂ ਆਉਣਾ, ਕਿੰਨਾ ਚਿਰ ਬੈਠਾ ਰਹਿੰਦਾ, ਪਰ ਮੇਰੀ ਕੋਈ ਵੀ ਆਸ ਪੂਰੀ ਨਹੀਂ ਹੁੰਦੀ। ਉਹ ਸੰਨਿਆਸੀ ਨੇ ਦੱਸਿਆ ਵੀ ਤੂੰ ਐਂ ਕਰ ਵੀ ਜਦੋਂ ਤੂੰ ਹੁਣ ਆਵੇਂਗਾ ਨਾ, ਤੇ ਤੂੰ ਮੱਥਾ ਟੇਕ ਕੇ ਕੁਛ ਨਾ ਮੰਗੀ, ਬਿਨਾਂ ਕੁਝ ਮੰਗੇ ਚੁੱਪ ਕਰਕੇ ਪਰਮਾਤਮਾ ਦੀ ਅਤੇ ਵੀ ਸਮਾਂ 'ਚ ਵੀ ਮਹਾਰਾਜ ਦੀ ਤਬਾ 'ਚ ਬੈਠ ਜੀ। ਉਹ ਜੀ ਚੁੱਪ ਕਰਕੇ ਉੱਥੇ ਬੈਠ ਗਿਆ ਅਤੇ ਉਹਨੂੰ ਮਹਾਰਾਜ ਜੀ ਦਰਸ਼ਨ ਦਿੰਦੇ ਆ, ਕਹਿੰਦੇ ਦੱਸੋ ਕੀ ਚਾਹੀਦਾ ਤੈਨੂੰ? ਉਹ ਹੈਰਾਨ ਹੋ ਗਿਆ ਵੀ ਮੈਂ ਤਾਂ ਅੱਜ ਹੀ ਹੁਣ ਬੈਠਾ ਅਤੇ ਲੋਕ ਇੰਨੇ ਚਿਰ ਦੇ ਬੈਠੇ ਆ। ਉਹ ਆ ਕੇ ਸੰਨਿਆਸੀ ਨੂੰ ਕਹਿੰਦਾ ਜੀ ਵੀ ਮੈਨੂੰ ਤਾਂ ਮਹਾਰਾਜ ਨੇ ਅੱਜ ਹੀ ਪੱਲਾ ਫੜ ਲਿਆ ਮੇਰਾ, ਅਤੇ ਲੋਕ ਇੰਨੇ ਬੈਠੇ ਉਹਨਾਂ ਬਾਰੇ ਕਿਉਂ ਨਹੀਂ ਸੋਚਿਆ? ਉਹ ਕਹਿੰਦੇ ਜੀ ਉਹ ਰੋਜ਼ ਮੰਗਾਂ ਪਰਮਾਤਮਾ ਦੇ ਅੱਗੇ ਰੱਖਦੇ ਆ, ਇਹ ਸਾਰੇ ਲੋਕ ਜਿਹੜੇ ਮੰਗਾਂ ਮੰਗ ਰਹੇ ਹਨ ਉਹੀ ਹੈਗੇ ਆ, ਇੱਕ ਤੂੰ ਸੀ ਜਿਹਨੇ ਮੰਗ ਨਹੀਂ ਮੰਗੀ, ਇਸ ਲਈ ਤੈਨੂੰ ਉਹ ਦਰਸ਼ਨ ਹੋਏ, ਪ੍ਰਗਟ ਹੋਏ ਮਹਾਰਾਜ ਜੀ। ਇਸ ਲਈ ਜਦੋਂ ਵੀ ਗੁਰਦੁਆਰੇ ਜਾਂਦੇ ਆ, ਕੋਈ ਮੰਗ ਲੈ ਕੇ ਨਾ ਜਾਓ, ਸਗੋਂ ਮੱਥਾ ਟੇਕੋ ਅਤੇ ਗੁਰੂ ਦੇ ਘਰੇ ਬੈਠੋ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।